ਸਾਥੀ ਗਾਲ ਦੋਸਤੋ ਕਿਵੇਂ ਹੋ ਠੀਕ ਠਾਕ ਉਮੀਦ ਕਰਦੇ ਆ ਤੁਸੀਂ ਘੈਂਟ ਹੋਵੋਗੇ ਅਸੀਂ ਵੀ ਘੈਂਟ ਆ ਗਰਮੀ ਬਹੁਤ ਆ ਹਨ ਕਈ ਵਾਰ ਹੋ ਜਾਂਦੀ ਆ ਕੋਈ ਗੜਬੜ ਓਕੇ ਜੀ ਉਹ ਸਾਰੀਆਂ ਗੱਲਾਂ ਆਪਾਂ ਛੱਡੋ ਅੱਜ ਪਣੋਂ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਆ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਹੋਰ ਨੇ ਪਾਈ ਹੋਣੀਆਂ ਅਜ ਤੱਕ ਹਨ ਮੇਰੀ ਵੀਡੀਓ ਦੇ ਵਿੱਚ ਖਾਸ ਕੀ ਐ ਮੇਰੀ ਵੀਡੀਓ ਦੇ ਵਿੱਚ ਖਾਸ ਇਹ ਐ ਕਿ ਜਿਹੜੀਆਂ ਪੈਨਾ ਕੋਲ ਬੇਬੀ ਹੋਏ ਹੁੰਦੇ ਹਨ ਹਨ ਉਹਨਾਂ ਦੇ ਮਤਲਬ ਉਹਨਾਂ ਨੇ ਆਪਣੇ ਬੱਚੇ ਨੂੰ ਫੀਡ ਕਰਵਾਉਣਾ ਹੁੰਦਾ। ਜਾਨੀ ਕਿ ਆਪਾਂ ਨੂੰ ਕਹਿੰਦੇ ਆ ਵੀ ਉਹ ਦੁੱਧ ਪਿਉਣਾ ਹੁੰਦਾ ਹਨਾ ਉਹ ਜਿਆਦਾ ਫਿਟਿੰਗ ਵਾਲਾ ਸੂਟ ਪਾਉਂਦੇ ਆ ਤਾਂ ਵੀ ਪ੍ਰੋਬਲਮ ਆਉਂਦੀ ਆ ਜੇ ਉਹ ਲੂਸ ਪਾਉਂਦੇ ਆ ਤਾਂ ਫਿਟਿੰਗ ਨਹੀਂ ਸਹੀ ਹੋਣੀ ਉੱਪਰ-ਨੀਚੇ ਆਪਣਾ ਹਨਾ ਬ੍ਰੈਸਟ ਡਿਗਦੀ ਰਹਿੰਦੀ ਆ ਹਨਾ ਨਹੀਂ ਤੁਹਾਨੂੰ ਪਤਾ ਵੀ ਉਹ ব্রা ਪਾ ਸਕਦੇ ਹੁੰਦੇ ਆ ਆਪਾਂ ਉਹਨਾਂ ਲਈ ਇਹ ਸਪੈਸ਼ਲ ਵੀਡੀਓ ਬਣਾਈ ਆ ਉਹ ਵੀਡੀਓ ਮਤਲਬ ਕਿ ਕਟਿੰਗ ਤੇ ਸਟੀਚਿੰਗ ਦੋਨਾਂ ਦੀ ਵੀਡੀਓ ਉਸੇ ਸਾਰਾ ਕੁਸ਼ੇ ਦੇ ਵਿੱਚ ਦੇਖਿਓ ਕਿਉਂਕਿ ਇਹ ਪ੍ਰੋਬਲਮ ਹਰ ਇੱਕ ਨਾਲ ਹੋਈ ਹੁੰਦੀ ਆ ਜੇ ਤੁਸੀਂ ਆਪਣੇ ਕੱਪੜੇ ਖੁਦ ਸਟਿਚ ਕਰਦੇ ਹੋ ਤਾਂ ਤੁਹਾਨੂੰ ਪਤਾ ਹੀ ਆ ਹਨ ਆਪਣੇ ਕਿਸੇ ਭੈਣ ਦਾ ਜਾਂ ਆਪਣੇ ਕਿਸੇ ਨਨਾਨ ਦਾ ਹਨ ਹੋਇਆ ਹੁੰਦਾ ਜੱਪ ਤੇ ਜੇ ਆਪਾਂ ਕਸਟਮਰ ਦੇ ਕੱਪੜੇ ਸਟਿਚ ਕਰਦੇ ਆ ਤਾਂ ਆਪਣੇ ਕੋਲੇ ਕੋਈ ਨਾ ਕੋਈ ਕਸਟਮਰ ਇਦਾਂ ਦਾ ਆਏ ਹੁੰਦਾ ਵੀ ਜਿਹੜਾ ਜਾਂ ਤਾਂ ਪ੍ਰੈਗਨੈਂਟ ਹੁੰਦੀ ਹੈ ਲੇਡੀ ਤੇ ਜਾਂ ਮਤਲਬ ਕਿ ਉਹਦਾ ਬੇਬੀ ਹੋ ਚੁੱਕਿਆ ਹੁੰਦਾ ਉਹਨਾਂ ਨੂੰ ਕੱਪੜਿਆਂ ਦੀ ਜ਼ਰੂਰਤ ਪੈਂਦੀ ਆ ਕਿਉਂਕਿ ਪਹਿਲਾਂ ਵਾਲੇ ਤੁਨੜੇ ਆਉਂਦੇ ਹੀ ਨਹੀਂ ਹੁੰਦੇ ਕੱਪੜੇ ਤਾਂ ਉਹ ਆਪਾਂ ਕਿਵੇਂ ਸੂਟ ਸਟਿਚ ਕਰਨਾ ਕਿਵੇਂ ਉਹਦੀ ਆਪਾਂ ਪਲੇਟਾਂ ਦਾ ਨਾਪ ਲੈਣਾ ਉਹ ਮੈਂ ਤੁਹਾਨੂੰ ਸਾਰਾ ਦੱਸੂਗੀ ਪਲੇਟਾਂ ਦਾ ਨਾਪ ਕਿਵੇਂ ਲੈਣਾ ਮੈਂ ਇਹੀ ਵੀਡੀਓ ਦੇ ਵਿੱਚ ਐਡ ਕਰਦੀ ਆਂ ਵੀਡੀਓ ਤੇ ਓਕੇ ਜੀ ਧੰਨਵਾਦ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਕੋਸ਼ਿਸ਼ ਸਿੱਖਣ ਨੂੰ ਮਿਲਿਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਆ ਕਰੋ ਕਿਉਂਕਿ ਤੁਹਾਨੂੰ ਪਤਾ ਹੀ ਹੈ ਮਿਹਨਤ ਬਹੁਤ ਲੱਗਦੀ ਆ ਦੇਖੋ ਕਿੰਨਾ ਪਸੀਨਾ ਆ ਚੁੱਕਿਆ ਮੈਨੂੰ ਹਨਾ ਮੱਖੀਆਂ ਭਿੰਕਰਈਆਂ ਨੇ ਮੇਰੇ ਉੱਪਰ ਓਕੇ ਜੀ ਤਾਂ ਆਪਾਂ ਕਮੀਜ਼ ਤੇ ਇਹ ਕਟਿੰਗ ਕਰਨ ਲੱਗਿਆਂ ਇਸ ਦਾ ਦੀ ਲੈਂਥ ਹੈਗੀ 42 ਇੰਚ ਤੇ ਬ੍ਰੈਸਟ ਹੈਗੀ 22 ਇੰਚ ਕਮਰ 40 ਤੇ हिਪ ਹੈਗੀ 48 ਜਾਨੀ ਕਿ 24 ਇੰਚ ਹੈ ਨਾ ਤੇ ਇਹਨਾਂ ਦੀ ਆਪਾਂ ਬਾਰਡਰ ਵਾਲਾ ਉਹ ਬਣਾਇਆ ਆਪਾਂ ਇਹਦਾ ਕਮੀਜ਼ ਆਇਆ ਤੇ ਉਹ ਬਾਰਡਰ ਆ ਕਈ ਵਾਰ ਆਪਾਂ ਜਦੋਂ ਬਣਾਉਣੇ ਨੂੰ ਉੱਚੇ ਆ ਜਾਂ ਨੀਵੇਂ ਹੋ ਜਾਂਦਾ ਹੈ ਨਾ ਉਹ ਆਪਾਂ ਹੈਂਡਲ ਕਿਵੇਂ ਕਰਨਾ ਇੱਕ ਤਾਂ ਆਪਾਂ ਇਹਦੇ ਵਿੱਚ ਉਹ ਦੱਸਾਂਗੇ ਇੱਕ ਆਪਾਂ ਇਹ ਹੈਗੀ ਆ ਜਿਹੜੀਆਂ ਭੈਣਾ ਫੀਡ ਕਰਵਾਉਂਦੀਆਂ ਨੇ ਬੱਚਿਆਂ ਨੂੰ ਹੈ ਨਾ ਉਹਨਾਂ ਦਾ ਇਹ ਕਮੀਜ਼ ਆ ਤੁਹਾਨੂੰ ਸੁਪਣਾ ਹੀ ਹੁੰਦਾ ਵੀ ਅਸੀਂ ਫਿਟਿੰਗ ਪਾਉਣੀ ਆ ਤੇ ਫਿਟਿੰਗ ਮੇਰੇ ਸਹੀ ਨਹੀਂ ਆਉਂਦੀ ਜੇ ਆਪਾਂ ਲੂਸ ਪਾਉਣੀ ਆ ਤਾਂ ਉਹ ਫਿਰ ਤੁਹਾਨੂੰ ਪਤਾ ਹਨਾ ਕਿੱਦਾਂ ਦੀ ਫਿਟਿੰਗ ਆਉਂਦੀ ਐ ਹੁਣ ਆਪਾਂ ਇਹ ਕਮੀਜ਼ ਬਣਾਉਣ ਲੱਗੇ ਆ ਤੁਸੀਂ ਦੇਖੋ ਵੀ ਇਹਦੀ ਫਿਟਿੰਗ ਕਿੰਨੀ ਘੈਂਟ ਆਉਗੀ ਤਾਂ ਇਹਨਾਂ ਦਾ ਗਲਾ ਬੈਕ ਵਾਲਾ ਹੈਗਾ 6 ਇੰਚ ਤਾਂ ਆਪਾਂ ਇਹਨਾਂ ਦਾ ਕੀ ਕਰਨਾ ਜੇ ਟੀਰਾ ਇਹਨਾਂ ਦਾ ਆਪਾਂ ਸਾਢੇ 6 ਹੀ ਰੱਖਾਂਗੇ ਤੇ ਟੀਰੇ ਦੀ ਲੰਬਾਈ 7 ਇੰਚ ਨਾਪ ਤੁਸੀਂ ਨੋਟ ਕਰ ਲਓ ਜਿਹੜੀਆਂ ਜਿਹੜੀਆਂ ਭੈਣਾਂ ਦਾ ਇਹ ਹੈਗਾ ਤਾਂ ਤੁਸੀਂ ਬਣਾ ਸਕਦੇ ਹੋ ਇਹ ਟੋਪਾ ਲਾਉਣਾ 6 ਇੰਚ ਐਸਲੋਟ 6.5 ਐਸਲੋਟ 7 ਤੇ ਇਥੋਂ 6 ਇੰਚ ਠੀਕ ਹੈ 11 ਇੰਚ ਤੇ ਜਿਹੜੀ ਬੈਕ ਵਾਲੇ ਪੱਲੇ ਦੀ ਕਾਟ ਆ ਉਹ ਇਹਨਾਂ ਦੇ ਪਾਉਗੀ ਜੀ 3 ਇੰਚ ਦੀ ਐਦਾਂ ਕਾਟ ਆਉਗੀ ਇਹਦੇ ਤੇ ਫਰੰਟ ਵਾਲੇ ਦੀ ਅੱਧੇ ਇੰਚ ਦੀ ਠੀਕ ਹੈ ਹੁਣ ਇਹਦੀਆਂ ਜਿਹੜੀਆਂ ਪਲੇਟਾਂ ਹੁੰਦੀਆਂ ਨੇ ਉਹ ਪਲੇਟਾਂ ਦਾ ਆਪਾਂ ਨਾਪ ਕਿਵੇਂ ਲੈਣਾ ਉਹ ਮੈਂ ਤੁਹਾਨੂੰ ਅੱਗੇ ਵੀਡੀਓ ਲਾਉਣੀ ਆ ਇਹਦੇ ਨਾਲ ਥੋੜੀ ਜੀ ਵੀ ਉਹ ਆਪਾਂ ਕਿਵੇਂ ਨਾਪ ਲੈਂਦਾ ਇਹਨਾਂ ਦਾ ਹਣਾ ਤੇ ਇੱਕ ਵਾਰ ਮੇਰਾ ਨਾਪ ਲੈਂਤਾ ਉਹਨਾਂ ਰਾਇਆ ਸੀ 11 ਇੰਚ ਤੇ ਤੇ ਪਲੇਟ ਲਾਉਂਗੀ ਮੈਂ ਸਾਢੇ 11 ਤੇ ਤੇ ਜਿਹੜੀ ਚੜਾਈ ਹੈ ਉਹ ਆਪਾਂ ਲਵਾਂਗੇ ਪੌਣੇ 4 ਇੰਚ ਤੇ ਸਾਢੇ 3 ਹੀ ਲਵਾਂਗੇ ਪੌਣੇ 4 ਲਵਾਂਗੇ ਆਪਾਂ ਤੇ ਆਹ ਵਨ ਪਲੇਟ ਐ ਢੀ ਸਾਈਡ ਆ ਉੱਪਰਲੀ ਪਲੇਟ ਉਹ ਆਪਾਂ ਜਿਹੜੀ ਆਪਣੀਆਂ ਚੁੰਝ ਹੁੰਦੀ ਉਹ ਤੋਂ ਇੱਕ ਸੂਤ ਨੀਚੇ ਰੱਖ ਕੇ ਇਥੋਂ 2 ਇੰਚ ਰੱਖਾਂਗੇ ਤੇ ਜਿਹੜੀ ਆਹ ਵਾਲੀ ਪਲੇਟ ਆ ਗਈ ਉਹ ਆਪਾਂ ਰੱਖਾਂਗੇ ਪੌਣੇ 2 ਇੰਚ ਤੇ ਜਿਹੜੀ ਇਥੋਂ ਲੈਣੀ ਹੁੰਦੀ ਆ ਪਲੇਟ ਇਥੋਂ ਲੈਣੀ ਹੁੰਦੀ ਆਪਾਂ ਜਿਹੜੀ ਆਹ ਪਲੇਟ ਹੁੰਦੀ ਆ ਇਹਦਾ ਅੱਧ ਕਰਨਾ ਇੱਥੇ ਆ ਗਿਆ ਤਾਂ ਇਹ ਤੋਂ ਆਪਾਂ 1 ਇੰਚ ਦੇ ਅੱਧਾ ਇੰਚ ਉੱਪਰ ਰੱਖ ਸਕਦੇ ਹਾਂ ਇਹਦਾ ਹੋ ਗਈ ਆਪਣੀ ਕਮੀਜ਼ ਦੀ ਕਟਿੰਗ ਹ ਮੈਂ ਤੁਹਾਨੂੰ ਦੱਸਣ ਲੱਗੀ ਐ ਵੀ ਜਦੋਂ ਆਪਾਂ ਪਲੇਟਾਂ ਪਾਉਣੇ ਆ ਉਹਦੋਂ ਆਪਣਾ ਇਹਦਾ ਘੇਰੇ ਦਾ ਬਾਉਂਡਰ ਹੁੰਦਾ ਉਹ ਆਪਣਾ ਉੱਪਰ-ਨੀਚੇ ਚਲ ਜਾਂਦਾ ਉਹ ਆਪਾਂ ਕਿਵੇਂ ਹੈਂਡਲ ਕਰਨਾ ਆਪਾਂ ਪਲੇਟਾਂ ਆਪਾਂ ਪਾ ਲਵਾਂਗੇ ਹੁਣ ਆਪਾਂ ਕੀ ਕਰਨਾ ਕਮਰ ਵਾਲੀ ਜਿਹੜੀ ਸੀਨ ਹੁੰਦੀ ਹੈ ਇਹਦਾ ਨਿਸ਼ਾਨ ਲਾ ਲੈਣਾ ਠੀਕ ਹੈ ਜਿਵੇਂ ਕਿ ਆਪਾਂ ਆਹ ਵਾਲੀ ਲੈਤੀ ਇੱਥੋਂ 16 ਇੰਚ ਤੇ ਇਹ ਛੋੜਾ ਲੈਂਦਾ ਨਹੀਂ ਮੈਂ ਤਾਂ 17 ਤੇ ਆਈ ਸੀ ਸ਼ਾਇਦ 17 ਇੰਚ ਤੇ ਲੈ ਲਈ ਆਪਾਂ ਇੱਥੋਂ ਠੀਕ ਆਉਗੀ ਇਹਨਾਂ ਦੀ हिਪ ਵਾਲੀ ਜਿਹੜੀ ਸਾਈਡ ਸੀਂ ਹੁੰਦੀ ਆ ਉਹ ਹੋਊਗੀ 17 ਇੰਚ ਤੇ ਲੈ ਲਈ ਕਿਉਂਕਿ ਇਹਨਾਂ ਦਾ ਪੇਟ ਥੋੜਾ ਜਿਆ ਵੱਡਾ ਨਾਲ ਫਿਰ ਉਹ ਸਹੀ ਨਹੀਂ ਆਉਂਦਾ ਤੇ ਇੱਥੇ ਆਪਾਂ ਕੱਟ ਪਾ ਲੈਣੋ ਹੁਣ ਇਹਨਾਂ ਦੀ ਪੈਸੋ ਨੂੰ ਸਟਿਚਿੰਗ ਦੱਸੂਗੀ ਵੀ ਸਟਿਚਿੰਗ ਕਿਵੇਂ ਕਰਨੀ ਆ ਤੇ ਉਹ ਕਿਵੇਂ ਸਹੀ ਆਉਗੀ ਹਨਾ ਕਟਿੰਗ ਆਪਣੀ ਹੋਗੀ ਗਾਲੇ ਦਾ ਆਪਾਂ ਜਿਵੇਂ ਮੈਂ ਤੁਹਾਨੂੰ ਦੱਸ ਦਿਆ ਹੁਣ ਹਰ ਇੱਕ ਵੀਡੀਓ 'ਚ ਹੈਨਾ ਬਚਾਲਾ ਕਰਕੇ ਆਪਾਂ ਦਲਾ ਅਟੈਚ ਕਰ ਲੈਣਾ ਇਰੋਂ ਆਪਾਂ ਅਟੈਚ ਕਰਕੇ ਫਿਰ ਉਸ ਤੋਂ ਬਾਅਦ ਜਿਹੜੀ ਇਹਦੀ ਮੇਨ ਫਿਟਿੰਗ ਆਉਂਦੀ ਆ ਨਾ ਇਹ ਪੈਣਾ ਦੀ ਆ ਨਾ ਉਹ ਆਪਣੇ ਆਉਂਦੀ ਹੈ ਜੀ ਪਲੇਟਾਂ ਦੇ ਨਾਲ ਆਪਾਂ ਤਾਂ ਗਲਾ ਅਟੈਚ ਕਰਕੇ ਹੁਣ ਆਪਾਂ ਤੁਹਾਨੂੰ ਪਲੇਟਾਂ ਵੇਲੇ ਮਿਲਾਗੇ ਦੇਖੋ ਹੁਣ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਉਣ ਲੱਗੇ ਹਾਂ ਉਹ ਜਿਵੇਂ ਆਪਾਂ ਫਰੰਟ ਤੋਂ ਪਾਉਣੇ ਨੇ ਉਹ ਪੂਰੀ ਬਰੀਕ ਰੱਖਣੀਆਂ ਨੇ ਫਿਰ ਉਸ ਤੋਂ ਬਾਅਦ ਆ ਕੇ ਲੋਟੀ ਕਰਨੀ ਹੁੰਦੀ ਹੈ ਆਈ ਆਪਾਂ ਦੂਜੇ ਪਾਸੋਂ ਪਲੇਟ ਪਾਉਣੀ ਹੈ ਜਦੋਂ ਆਪਾਂ ਇੱਕ ਵਾਰ ਪਲੇਟ ਉੱਪਰ ਲਈ ਫੜ ਲਈ ਨਾ ਤਾਂ ਆਪਾਂ ਦੋਨੇ ਪਾਸੇ ਦੀ ਉੱਪਰੋਂ ਹੀ ਪਲੇਟਾਂ ਪਾਉਣੀਆਂ ਨੇ ਇਧਰ ਮੇਰਾ ਨਿਸ਼ਾਨ ਮਟ ਗਿਆ ਨਿਸ਼ਾਨ ਆਪਾਂ ਲਾਈ ਸੀ ਬਟ ਇੱਧਰ ਆਇਆ ਨਹੀਂ ਹੁਣ ਮੈਂ ਕਹਦਾ ਆਈਏ ਆਪਾਂ ਦੂਜੇ ਪਾਸੇ ਫੜਨੇ ਆ ਇਹ ਜਿਹੜੀ ਆਵਣੀ ਪਲੇਟਾਂ ਹੁੰਦੀਆਂ ਨੇ ਇਹਨਾਂ ਦੇ ਵਿੱਚ ਵੀ ਹੁੰਦਾ ਉਹ ਮੈਂ ਤੁਹਾਨੂੰ ਦਿਖਾਉਣੀ ਆ ਕੇਬਲ ਤੇ ਲਿਜਾ ਕੇ ਵੀ ਇਹ ਕੀ ਮਤਲਬ ਹੁੰਦਾ ਹਨਾ ਸਾਾਕਤ ਦਾ ਕੀ ਹੁੰਦਾ ਫਿਰ ਆਪਾਂ ਜਿਹੜੀਆਂ ਲੰਮੀਆਂ ਪਲੇਟਾਂ ਪਾਵਾਂਗੇ ਨਾ ਲੰਮੀਆਂ ਪਲੇਟਾਂ ਦੇ ਵਿੱਚ ਆਪਾਂ ਪਾਵਾਂਗੇ ਜਾਦੂ ਆ ਦੇਖੋ ਜਿਹੜੀਆਂ ਲੰਮੀਆਂ ਪਲੇਟਾਂ ਹੁੰਦੀਆਂ ਨੇ ਉਹਨਾਂ ਨੂੰ ਆਪਾਂ ਇੱਥੋਂ ਕਰਕੇ ਫੜ ਲਵਾਂ ਹੈ ਹਨ ਫੜ ਕੇ ਹੁਣ ਤੁਸੀਂ ਮਸ਼ੀਨ ਦੇ ਪੈਰ ਤੇ ਨਿਗਾ ਰੱਖਿਓ ਇੱਥੋਂ ਆਪਾਂ ਜਦੋਂ ਬ੍ਰੇਕ ਕੀਤੀ ਹੈ ਇਹ ਜੇ ਤੋਂ ਆਪਾਂ ਜਮਾ ਬ੍ਰੀਕ ਕਰਕੇ ਵਿਚਾਲੋ ਮੋਟੀ ਕਰਤੀ ਫਿਰ ਉਸ ਤੋਂ ਬਾਅਦ ਜਾ ਕੇ ਆਪਾਂ ਫਿਰ ਬ੍ਰੀਕ ਕਰਤੀ ਆਂ ਆਪਾਂ ਸਾਰੀਆਂ ਪਲੇਟਾਂ ਇੱਦਾਂ ਹੀ ਪਾ ਲਵਾਂਗੇ ਪਹਿਲਾਂ ਆਪਾਂ ਫਰੰਟ ਵਾਲੇ ਪੱਲੇ ਦੀਆਂ ਪਾਵਾਂਗੇ ਫਿਰ ਉਸ ਤੋਂ ਬਾਅਦ ਆਪਾਂ ਬੈਕ ਵਾਲੇ ਦੀਆਂ ਅੱਜ ਮੇਰਾ ਬੈਕ ਵਾਲਾ ਗੜਾ ਬਣਾਉਣ ਵਾਲਾ ਪਿਆ ਬਟ ਮੈਂ ਇਥੇ ਵੀਡੀਓ ਬਣਾਉਣੀ ਆ ਤੇ ਫਿਰ ਪੱਖਾ ਬੰਦ ਕਰਨਾ ਓਖਾ ਹੋ ਜਾਂਦਾ ਬਿੰਦ ਬਿੰਦ ਜਦ ਇੱਕ ਵਾਰ ਜੀ ਪਲੇਟਾਂ ਪਾ ਲਈ ਬਸ ਆਪਾਂ ਤੇ ਰੋ ਪਲੇਟ ਰੱਖਣੀ ਹੈ ਨਾ ਉਦੋਂ ਬਰੀਕ ਰੱਖਣੀ ਹੈ ਇਹ ਚੋਟੇ ਪਰ ਇੱਕ ਵਾਰ ਆਪਾਂ ਸਾਈਡ ਵਾਲੀ ਸੀਨ ਲਾ ਕੇ ਹਾਂਜੀ ਆ ਦੇਖੋ ਆਪਾਂ ਕੱਟਣਾ ਕੱਟ ਮਲਾ ਕੇ ਮੈਂ ਇੱਕ ਵਾਰ ਕੱਚੀ ਸੀਨ ਲਾ ਲਈ ਸੀਗੀ ਕਾਫੀ ਪੈਨ ਦੇ ਕਮਾਂਡ ਸੀ ਵੀ ਤੁਸੀਂ ਕੱਚੀ ਸੀਨ ਲਾਉਣੇ ਦਾਅਦ ਦਿਓ ਨਾਰਮਲ ਫਿਟਿੰਗ ਵਾਲੀ ਸੀਨ ਲਾਉਣੀ ਨਹੀਂ ਦਾਅਦ ਦੇ ਠੀਕ ਆ ਦੇਖੋ ਆ ਹੁਣ ਇਹਦੇ ਬਾਰਡਰ ਸੇਮ ਆ ਗਏ ਨਾ ਇੱਕੋ ਜੇ ਆ ਗਿਆ ਕੋਈ ਵੀ ਵੱਧ ਘੱਟ ਨਹੀਂ ਰਹੂਗਾ ਆਪਣਾ ਬਾਰਡਰ ਹੁਣ ਆਪਾਂ ਕੀ ਕਰਨਾ ਹੈ ਭੈਣ ਉਹਨੂੰ ਆਪਾਂ ਇਦਾਂ ਕਰਕੇ ਰੱਖ ਲੈਣਾ ਜਿੰਨਾ ਆਪਣੇ ਕਸਟਮਰ ਦਾ ਨਾਪ ਆਉ ਆਪਾਂ ਕੋਲੇ ਰੱਖ ਲੈਣਾ ਇਦੋਂ ਆਪਾਂ ਐਂ ਵਿਛਾ ਲੈਣਾ ਚੰਗੀ ਤਰ੍ਹਾਂ ਜੇ ਤੁਹਾਡੀ ਕ੍ਰੀਜ਼ ਬਣੀ ਹੋਈ ਹੈ ਤਾਂ ਦੂਸਰੇ ਲੋਡ ਲਾ ਲਓ ਜਿਵੇਂ ਆਪਾਂ ਲਾਈਨਿੰਗ ਵਾਲੇ ਤੇ ਲਾਉਣੇ ਹੁੰਦੇ ਨਹੀਂ ਕ੍ਰੀਜ਼ ਬਣੀ ਤਾਂ ਤੁਸੀਂ ਇਦਾਂ ਲਾ ਸਕਦੇ ਹੋ ਹੁਣ ਆਪਾਂ ਕੀ ਕਰਨਾ ਜਿਵੇਂ ਮੇਰੇ ਕਸਟਮਰ ਦੀ ਬ੍ਰੈਸਟ ਹੈਗੀ ਆ 44 ਇੰਚ ਤਾਂ ਆਪਾਂ ਇਹਦੀ ਕਰਨਾ ਜੀ 11 ਇੰਚ ਤੇ ਨਿਸ਼ਾਨ ਲਾ ਲੈਣਾ ਇੱਥੇ ਠੀਕ ਹੈ ਤੇ ਇਹਨਾਂ ਦੀ ਕਮਰ ਹੈਗੀ ਆ 20 ਇੰਚ ਇੱਥੋਂ ਵੀ ਆਪਾਂ 10 ਇੰਚ ਤੇ ਨਿਸ਼ਾਨ ਲਾ ਲਏ ਨੇ ਇਹਨਾਂ ਨੂੰ ਇਦਾਂ ਕਰਕੇ ਮਿਲਾ ਦੇਣਾ ਜਿਹੜੀ ਪਲੇਟ ਹੁੰਦੀ ਹੈ ਨਾ ਫਿਟਿੰਗ ਵਾਲੀ ਸੀਨ ਲਾਉਣ ਸਮੇਂ ਪਲੇਟ ਨੀਚੇ ਨੂੰ ਹੀ ਦੱਬਿਆ ਕਰੋ ਪਲੇਟ ਉੱਪਰ ਨੂੰ ਨਾ ਦੱਬਿਆ ਕਰੋ ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਜਿਹੜੀ ਆਹ ਵਾਲੀ ਸੀਨ ਆਪਣੀ ਰਹੀ ਸੀ 17 ਤੇ ਨਿਸ਼ਾਨ ਆਪਣਾ ਲੱਗਿਆ ਹੋਇਆ ਇੱਥੋਂ ਜਿਵੇਂ ਹੈਗੀ ਉਹਨਾਂ ਦੀ 48 ਇੰਚ ਠੀਕ ਹੈ ਨਿਸ਼ਾਨ ਆਪਾਂ ਲਾਇਆ ਤੇ ਇਹਨਾਂ ਨੂੰ ਆਪਾਂ ਇਦਾਂ ਕਰਕੇ ਮਿਲਾਇਆ ਠੀਕ ਹੈ ਹੁਣ ਆਪਾਂ نیچے ਵੀ ਕੱਢ ਲਵਾਂਗੇ ਜੇ ਤੁਹਾਡੇ ਕੋਲ ਗਰਾਰੀ ਜੀ ਹੈਗੀ ਤਾਂ ਬਹੁਤ ਵਧੀਆ ਜੇ ਤੁਸੀਂ ਮੇਰੇ ਨੂੰ ਨਹੀਂ ਵਰਤਦੇ ਤਾਂ ਫਿਰ ਆਪਣੇ ਜਿਹੜੇ ਨੋਅ ਦਿੱਤੇ ਹੁੰਦੇ ਆ ਉਹ ਆਪਾਂ ਰੱਖ ਕੇ ਨਿਸ਼ਾਨ ਲਾ ਸਾਦੇ ਹੁੰਦੇ ਆ ਠੀਕ ਹੈ ਇਹ ਆਪਾਂ ਨਿਸ਼ਾਨ ਹੂੰ ਹੂੰ ਚਾਹ ਕਿਹਜਾ ਲਾ ਕੇ ਚੰਗੀ ਤਰ੍ਹਾਂ ਇਹਨਾਂ ਉੱਪਰ ਰੱਖ ਲੈ ਇੱਕ ਪਾਸੇ ਹੁਣ ਆਪਾਂ ਬਾਹ ਦੀ ਕਟਿੰਗ ਕਰਾਂਗੇ ਜਿਹੜਾ ਪਰ ਮੈਚਿੰਗ ਸੂਟ ਹੁੰਦੇ ਆ ਸਾਈਡ ਤੋਂ ਕੱਪੜਾ ਲੈਂਦਾ ਵੀ ਉਹਦੀ ਬਾਹ ਕਿਵੇਂ ਕਟਿੰਗ ਹੁੰਦੀ ਇਹਨੂੰ ਆਪਾਂ ਭੇਜਾਂ ਮਸ਼ੀਨ ਤੇ ਚੱਲ ਗਈ ਜਾ ਤੂੰ ਹੁਣ ਇਹ ਤਾਂ ਮੈਂ ਕੀ ਕੀਤਾ ਸੀ ਇਹ ਦੇਖੋ ਦੋਨੇ ਪਾਸੇ ਜੋੜ ਲਾ ਲਏ ਸੀ ਮੈਂ ਇੱਥੇ ਵੀ ਜੋੜ ਲਾ ਲਿਆ ਸੀ ਇੱਥੇ ਵੀ ਜੋੜ ਲਾ ਲਿਆ ਸੀ ਹੈਨਾ ਜਿੰਨੀ ਆਪਣੇ ਕਸਟਮਰ ਦੀ ਬਾਹ ਹੈਗੀ ਆ ਓਨੀ ਆਪਾਂ ਲੈਂਥ ਰੱਖ ਲਈਏ ਉਸ ਤੋਂ ਬਾਅਦ ਇਹਨੂੰ ਆਪਾਂ ਬਚਾ ਲਉ ਇੰਦਾ ਕੱਟ ਲੈਣਾ ਠੀਕ ਹੈ ਜਿਵੇਂ ਕਿ ਮੋਡਾ ਹੈਗਾ ਮੇਰੇ ਕਸਟਮਰ ਦਾ ਹੋਊਗਾ ਮੇਰੇ ਨਾਲ 10 ਇੰਚ ਤੇ ਕੱਪੜਾ ਆਪਣੇ ਕੋਲ ਇੰਨਾ ਕੀ ਹੋਊਗਾ 10 11 ਹੋਊਗਾ ਮੇਰੇ ਨਾਲ ਸ਼ਾਇਦ ਬਾਕੀ ਬਾਹਤਾਂ ਕੱਟੀ ਜਾਂਦੀਆਂ ਵਾ ਟੇਪ ਉੱਪਰ ਕੱਟਣੀ ਥੋੜੀ ਜਿਹੀ ਮੁਸ਼ਕਲ ਹੋ ਜਾਂਦੀ ਐ 10 10 ਇੰਚ ਆਪਾਂ ਰੱਖ ਲੈਣਾ ਇੱਥੋਂ ਆਪਾਂ ਰੱਖਣਾ ਜੀ 3 ਇੰਚ ਦਾ 3 ਇੰਚ ਦਾ ਰੱਖ ਕੇ ਆਪਾਂ ਗਲਾਈ ਪਾ ਦੇਈਏ ਗਲਾਈ ਆਪਾਂ ਕਿਵੇਂ ਪਾਉਣੀ ਐ ਉੱਪਰੋਂ ਆਪਾਂ 1.5 ਤੇ 3 ਇੰਚ ਦਾ ਨਿਸ਼ਾਨ ਲਾ ਲੈਣਾ 1.5 ਤੇ 3 ਇੰਚ ਤੇ ਰੱਖ ਕੇ ਇਹਨੂੰ ਆਪਾਂ ਗਲਾਈ ਪਾਉਂਦੇ ਹੋਏ ਇਹਦੇ ਨਾਲ ਮਲਾ ਦੇਣਾ ਇੱਥੋਂ ਤੱਕ ਆਪਾਂ ਲਿਜਾ ਕੇ ਇਹਨੂੰ ਆਏ ਗਲਾ ਹੀ ਪਾਣੀ ਨੂੰ ਦੇਖੋ ਏਦਾਂ ਕਰਕੇ ਠੀਕ ਹੈ ਮੂਰੀ ਜਿੰਨੀ ਤੁਹਾਨੂੰ ਰੱਖਣੀ ਆ ਜਰੂਰਤ ਆ ਰੱਖ ਕੇ ਬਾਕੀ ਦੀ ਕਟਿੰਗ ਕਰਦੇ ਚੱਕੋ